ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। Monika Dhawan ਆਏ ਨੇ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ ਔਰ ਮੇਰਾ YouTube ਦਾ ਪੇਜ ਵੀ ਹੈ ਜੀ, ਉਸ ਨੂੰ ਵੀ ਤੁਸੀਂ ਫੋਲੋ ਕਰੋ। ਹਾਂਜੀ, ਅੱਜ ਦਾ ਦਿਨ ਅਸ਼ਟਮੀ ਦਾ, ਮਾਂ ਦੁਰਗਾ ਜੀ ਦਾ ਦਿਨ ਹੈ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੇ ਅੱਜ ਦਾ ਦਿਨ ਤੁਹਾਡਾ ਸਾਰਿਆਂ ਦਾ ਕਿਵੇਂ ਦਾ ਗਿਆ, ਇਸ ਬਾਰੇ ਮੈਨੂੰ ਤੁਸੀਂ ਸਾਰੇ ਕਮੈਂਟਸ ਦੇ ਵਿੱਚ ਦੱਸਣਾ। ਔਰ ਮੈਂ ਮਾਂ ਦੁਰਗਾ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਮਾਂ ਦੁਰਗਾ ਜੀ ਸਾਰਿਆਂ ਦੇ ਘਰ ਦੇ ਵਿੱਚ ਆਪਣਾ ਪਿਆਰ, ਮੁਹੱਬਤ ਤੇ ਆਪਣੇ ਚਰਨਾਂ ਦੇ ਵਿੱਚ ਸਾਰਿਆਂ ਨੂੰ ਲਗਾਈ ਰੱਖਣ। ਹਾਂਜੀ, ਔਰ ਸ਼ਾਮ ਦਾ ਟਾਈਮ ਹੈ। ਇੱਕ ਮੈਂ ਫੋਟੋ ਕਲਿੱਕ ਕੀਤਾ ਸੀ, ਸਟੀਲ ਦੇ ਗਿਲਾਸ ਨੂੰ ਅਸੀਂ ਪਕੜਿਆ ਹੋਇਆ ਸੀ ਤੇ ਉਹਦੇ ਵਿੱਚ ਚਾਹ ਪੀ ਰਹੇ ਸੀ। ਤੇ ਮੈਂ ਇੱਕ ਬੜੀ ਸੋਹਣੀ ਲਾਈਨਸ ਲਿਖੀ ਹੈ ਕਿ ਹਜ਼ਾਰਾਂ ਚੀਨੀ ਦੇ ਕੱਪ ਵੀ ਕਿਉਂ ਨਾ ਹੋਣ, ਪਰ ਜੋ ਇੱਕ ਗਿਲਾਸ ਸਟੀਲ ਦੇ ਵਿੱਚ ਚਾਹ ਦਾ ਮਜ਼ਾ ਹੈ ਤੇ ਸ਼ਾਇਦ ਹਜ਼ਾਰਾਂ ਦੇ ਕੱਪਾਂ ਦੇ ਨਾਲ ਉਹ ਚਾਹ ਦਾ ਜਿਹੜਾ ਕਿ ਗਿਲਾਸ ਦਾ ਕੰਪੀਟੀਸ਼ਨ ਨਹੀਂ ਹੋ ਸਕਦਾ, ਕਿਉਂਕਿ ਗਿਲਾਸ ਸਟੀਲ ਦੇ ਵਿੱਚ ਚਾਹ ਪੀਣ ਦਾ ਆਨੰਦ ਇਸ ਤਰ੍ਹਾਂ ਹੈ ਕਿ ਮਤਲਬ ਇੱਕ ਤਾਂ ਖੁੱਲ੍ਹਮ ਖੁੱਲ੍ਹਾ ਗਿਲਾਸ ਦੇ ਵਿੱਚ ਚਾਹ ਆਪਣਾ ਪੈ ਜਾਂਦਾ ਹੈ। ਉਸ ਤੋਂ ਬਾਅਦ ਗਰਮ ਗਰਮ ਚਾਹ, ਚਾਹੇ ਤੁਸੀਂ ਪੰਦਰਾਂ ਵੀਹ ਮਿੰਟ ਠਹਿਰ ਕੇ ਵੀ ਪੀਓਗੇ ਤੇ ਉਹ ਚਾਹ ਅਜੇ ਵੀ ਗਰਮ ਹੀ ਰਹਿਣੀ ਹੈ। ਪਰ ਚੀਨ ਚੀਨੀ ਦੇ ਕੱਪਾਂ ਦੀ ਕੀ ਪ੍ਰੋਬਲਮ ਰਹਿੰਦੀ ਹੈ ਕਿ ਅਸੀਂ ਚਾਹ ਪਾਉਂਦੇ ਹਾਂ ਤੇ ਪੰਜ ਮਿੰਟ ਨਹੀਂ ਰੁਕਣਾ ਪੈਂਦਾ ਤੇ ਸਾਡਾ ਚੀਨੀ ਦਾ ਕੱਪ ਜਿਹੜਾ ਵਾ ਉਹ ਉਸੇ ਟਾਈਮ ਠੰਡਾ ਹੋਣਾ ਸ਼ੁਰੂ ਹੋ ਜਾਂਦਾ। ਤੇ ਇਸ ਲਈ ਮੈਂ ਉਸ ਚੀਜ਼ ਨੂੰ ਲਾਈਨ ਤੁਹਾਡੇ ਲਈ ਪਾਈ ਹੈ ਕਿ ਮਤਲਬ ਜੋ ਵੀ ਹੈ, ਉਹ ਸਟੀਲ ਦੀ ਗਲਾਸ ਦੇ ਵਿੱਚ ਚਾਹ ਦਾ ਤੇ ਕੱਪ ਦੇ ਚਾਹ ਦਾ ਬਹੁਤ ਫਰਕ ਹੈ। ਠੀਕ ਹੈ, ਸੋ ਓਕੇ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਔਰ ਕੱਲ੍ਹ ਦਾ ਇੱਕ ਮੇਰਾ ਨਾ ਲਾਈਵ ਜਿਹੜਾ ਮੈਂ ਫੇਸਬੁੱਕ ਬਣਾਇਆ ਸੀ, ਤੇ ਉਸ ਲਾਈਵ ਦੇ ਵਿੱਚ ਇੱਕ ਦੋ ਤਿੰਨ ਚਾਰ ਮੈਸੇਂਜਰ ਮੈਸੇਜ ਮੈਨੂੰ ਆ ਚੁੱਕੇ ਹੋਏ ਨੇ। ਇੱਕ ਤੁਸੀਂ ਕਮੈਂਟ ਸੈਕਸ਼ਨ ਤੇ ਸੰਧਿਆ ਦਾ ਵੀ ਮੈਸੇਜ ਦੇਖਿਆ ਹੋਏਗਾ ਤੇ ਉਹਨਾਂ ਨੇ ਵੀ ਲਿਖਿਆ ਹੈ ਕਿ ਲਾਈਵ ਤੁਸੀਂ ਹੋਣ ਲਈ ਪਹਿਲਾਂ ਤੁਸੀਂ ਕਿਉਂ ਨਹੀਂ ਜ਼ਰੂਰੀ ਸਮਝਿਆ। ਤੇ ਮੈਂ ਤੁਹਾਨੂੰ ਦੱਸ ਦਵਾਂ ਜੀ, ਮੈਂ ਸਿਰਫ ਇੱਕ ਜਸਟ ਕੋਈ ਪਲਾਨ ਬਣ ਕੇ ਜਾਂ ਕਿਸੇ ਚੀਜ਼ ਨੂੰ ਦਿਮਾਗ ਰਾਹੀਂ ਨਹੀਂ ਚਲਾਉਂਦੀ। ਜਿਸ ਟਾਈਮ ਵੀ ਮੇਰੇ ਕੋਲ ਸਮਾਂ ਮਿਲਦਾ ਹੈ ਤੇ ਮੈਂ ਸਿਰਫ ਉਸ ਸਮੇਂ ਦਾ ਆਨੰਦ ਲੈਂਦੀ ਹਾਂ ਕਿ ਚਲੋ ਜਿਹੜੀ ਚੀਜ਼ ਜਲਦੀ ਤੋਂ ਜਲਦੀ ਮੇਰੇ ਮੇਰੇ ਪਰਿਵਾਰ ਤੱਕ ਪਹੁੰਚ ਪਾਵੇ ਜਾਂ ਮੇਰੇ ਤੱਕ ਪਹੁੰਚ ਪਾਵੇ ਜਾਂ ਸਟੇਟਸ ਲਾਈਨ ਹੋ ਜਾਏ, ਫੋਟੋਗ੍ਰਾਫਰਸ ਹੋ ਜਾਏ, ਕੁਛ ਵੀ, ਮੈਂ ਸਿਰਫ ਔਰ ਸਿਰਫ ਉਹ ਚੀਜ਼ ਨੂੰ ਇੱਕ ਟਾਈਮ ਦੇ ਨਾਲ ਨਹੀਂ ਡਾਲਦੀ। ਜਸਟ ਮੇਰੇ ਕੋਲ ਜਦੋਂ ਟਾਈਮ ਮਿਲਦਾ ਮੈਂ ਉਸ ਚੀਜ਼ ਨੂੰ ਉਦੋਂ ਵੀ ਮਤਲਬ ਫੋਲੋ ਕਰਨਾ ਕੰਪਲਸਰੀ ਸਮਝਦੀ ਹਾਂ। ਤੇ ਇਸ ਲਈ ਉਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਕਿ ਕਮੈਂਟਸ ਮੈਂ ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਏਗਾ ਕਿ ਮੈਂ ਦਿੱਤਾ ਵੀ ਹੋਇਆ ਲਾਈਵ ਦੇ ਵਿੱਚ। ਤੇ ਕੋਸ਼ਿਸ਼ ਰਹੇਗੀ ਕਿ ਅੱਗੇ ਤੋਂ ਥੋੜ੍ਹਾ ਮੈਂ ਲਾਈਵ ਸਿਸਟਮ ਜਿਹੜਾ ਵੀ ਆਪਣਾ ਰਾਤ ਟਾਈਮ ਰੱਖਿਆ ਕਰਾਂਗੀ, ਜਿਸ ਤਰ੍ਹਾਂ ਕਿ ਨੌ ਤੋਂ ਦਸ, ਦਸ ਤੋਂ ਗਿਆਰਾਂ, ਲਾਸਟ ਗਿਆਰਾਂ, ਗਿਆਰਾਂ ਤੋਂ ਹੱਦ ਆਪਣੀ ਨਹੀਂ ਹੈਗੀ, ਕਿਉਂਕਿ ਇੱਕ ਜਿਹੜਾ ਅਸੀਂ ਆਪਣਾ ਇੱਕ ਟਾਈਮ ਪੀਰੀਅਡ ਬਣਾਇਆ ਹੋਵੇ ਕਿ ਹਾਂਜੀ, ਇਸ ਟਾਈਮ ਅਸੀਂ ਰੈਸਟ ਕਰਨੀ ਆ, ਇਸ ਟਾਈਮ ਮਾਰਨਿੰਗ ਟਾਈਮ ਉੱਠਣਾ ਹੈ, ਸੋ ਕੰਮ ਕਰਨੇ ਹੈ ਕਰਨਾ, ਇੱਕ ਰਜਿਸਟਰ ਟਾਈਪ, ਇੱਕ ਕਾਪੀ 'ਤੇ ਸਾਰਾ ਪਹਿਲਾਂ ਤੋਂ ਹੀ ਦਿਮਾਗ ਨਾਲ ਸੋਚ ਕੇ ਰੱਖਿਆ ਹੋਵੇ ਨਾ, ਤੇ ਫਿਰ ਉਸ ਹਿਸਾਬ ਨਾਲ ਟਾਈਮ ਪੀਰੀਅਡ ਚੱਲਦਾ। ਅਤੇ ਅੱਗੇ ਤੋਂ ਇਸ ਚੀਜ਼ ਦਾ ਜਿਹੜਾ ਮੈਂ ਧਿਆਨ ਰੱਖਾਂਗੀ ਕਿ ਮੈਂ ਜਦੋਂ ਵੀ ਲਾਈਵ ਹੋਣਾ ਹੈ ਤੇ ਨੌ ਤੋਂ ਦਸ ਜਾਂ ਦਸ ਤੋਂ ਗਿਆਰਾਂ ਲਾਈਵ ਹੋਣ ਦਾ ਜ਼ਰੂਰੀ ਸਮਝਾਂਗੀ। ਸੋ ਬਾਕੀ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਵੀ ਕਰਨਾ ਚਾਹੁੰਦੀ ਹਾਂ। ਤੁਸੀਂ ਸਾਰਿਆਂ ਨੇ ਕੱਲ੍ਹ ਟੀਚਰਸ ਵੱਲੋਂ ਜਿਹੜੀ ਵੀ ਗੱਲਬਾਤ ਤੁਸੀਂ ਸਾਰਿਆਂ ਨੇ ਸੁਣੀ ਹੋਏਗੀ, ਤੇ ਉਸ ਜੀ ਉਹ ਬਿਲਕੁਲ ਔਰ ਬਿਲਕੁਲ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਘੁੰਮ ਰਹੀ ਹੈ, ਤੇ ਉਸ ਚੀਜ਼ ਵੱਲ ਮੈਂ ਜਿਹੜਾ ਵੀ ਟੀਚਰ ਨੂੰ ਲੈ ਕੇ ਬੋਲਿਆ, ਤੇ ਉਹ ਟੀਚਰਸ, ਸਾਰੀਆਂ ਟੀਚਰਸ ਨੂੰ ਨਹੀਂ ਬੋਲਿਆ, ਬਸ ਜਿਹੜੀ ਟੀਚਰਸ ਮੈਨੂੰ ਲੱਗੀਆਂ ਕਮੀ ਪੇਸ਼ੀ ਵਾਲੀਆਂ, ਸਿਰਫ ਮੈਂ ਉਹਨਾਂ ਬਾਰੇ ਹੀ ਇਸ ਚੀਜ਼ ਨੂੰ ਕਲੀਅਰ ਕੀਤਾ ਕਿ ਹਾਂ ਜੀ, ਥੋੜ੍ਹਾ ਜਿਹਾ ਅਸੀਂ ਆਪਣੇ ਬੱਚਿਆਂ ਵੱਲ ਵੀ ਧਿਆਨ ਦੇਈਏ। ਸਾਡੇ ਬੱਚੇ ਸਾਰਾ ਦਿਨ ਸਕੂਲ ਦੇ ਵਿੱਚ ਮੈਕਸੀਮਮ ਜ਼ਿਆਦਾ ਨਹੀਂ ਤਾਂ ਪੰਦਰਾਂ ਦਿਨ ਬਾਅਦ ਇਸ ਚੀਜ਼ ਨੂੰ ਜ਼ਰੂਰ ਅਸੀਂ ਧਿਆਨ 'ਚ ਰੱਖ ਕੇ ਜਾਇਆ ਕਰੀਏ ਔਰ ਦੇਖਿਆ ਕਰੀਏ ਸਾਡੇ ਬੱਚਿਆਂ ਨਾਲ ਕਿਸ ਤਰ੍ਹਾਂ ਦਾ ਮੈਡਮ ਕਾਪੀ ਡੀਲ ਕਰ ਰਹੇ ਨੇ, ਕਿਸ ਤਰ੍ਹਾਂ ਦਾ ਨਹੀਂ ਕਰ ਰਹੇ, ਜਿਸ ਰਾਹੀਂ ਕਿ ਇਹ ਚੀਜ਼ਾਂ ਨੋਟਿਸ ਹੁੰਦੀਆਂ ਰਹਿਣ। ਤੋ ਇੱਕ ਤੁਹਾਨੂੰ ਮੈਂ ਇੱਕ ਹੋਰ ਵੀ ਗੱਲ ਕਹਿੰਦੀ ਹਾਂ, ਅੱਜ ਕੜਾਹ ਛੋਲੇ ਖਾ ਕੇ ਇੰਨੀ ਭੁੱਕੀ ਲੱਗੀ ਹੈ, ਇੰਨੀ ਭੁੱਕੀ ਲੱਗੀ ਹੈ, ਇੰਨੀ ਭੁੱਕੀ ਲੱਗੀ ਹੈ ਕਿ ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਇੱਕ ਇਨਸਾਨ ਇੱਕ ਵਜੇ ਦਾ ਸੁੱਤਾ ਹੋਵੇ ਤੇ ਸਾਢੇ ਚਾਰ ਵਜੇ ਉਹਦੀ ਜਾਗ ਖੁੱਲ੍ਹਦੀ ਹੈ। ਸੀਰੀਅਸਲੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇੱਕ ਕੜਾਹ ਛੋਲੇ ਖਾਣ ਦੇ ਨਾਲ ਇਨਸਾਨ ਨੂੰ ਇੰਨੀ ਭੁੱਕੀ ਲੱਗ ਸਕਦੀ ਹੈ। ਤੁਸੀਂ ਹਿਸਾਬ ਲਾਓ ਕਿ ਇਹਨੇ ਜਿਹੜਾ ਮਤਲਬ ਰੈਗੂਲਰ ਇੱਕ ਇਸ ਤਰ੍ਹਾਂ ਦੀਆਂ ਕੁਛ ਚੀਜ਼ਾਂ ਡਿਸ਼ ਨੂੰ ਲੈ ਕੇ ਚੱਲਦਾ ਹੋਏਗਾ ਤੇ ਉਹਦੇ 'ਤੇ ਕੀ ਮਤਲਬ ਕਿੰਨਾ ਕੁ ਪ੍ਰਭਾਵ ਹੁੰਦਾ ਹੋਏਗਾ ਨੀਂਦ ਨੂੰ ਲੈ ਕੇ। ਤੇ ਇਸ ਲਈ ਮੈਂ ਤਾਂ ਸੋ ਚੁੱਕੀ ਹੋਈ ਸੀ, ਤੇ ਜਦੋਂ ਮੈਂ ਉੱਠੀ ਉਦੋਂ ਮੈਂ ਤੁਸੀਂ ਦੇਖਿਆ ਸਾਰਿਆਂ ਨੇ ਕਿ ਸਟੀਲ ਦਾ ਗਲਾਸ ਮੈਂ ਪਕੜਿਆ ਹੋਇਆ ਸੀ ਚਾਹ ਦਾ, ਤੇ ਜਿਹੜਾ ਕਿ ਮੈਂ ਆਪਣਾ ਲਾਈਵ ਫੋਟੋ ਖਿੱਚ ਕੇ ਫੇਸਬੁੱਕ ਦੇ ਉੱਪਰ ਵੀ ਤੁਹਾਨੂੰ ਸਾਰਿਆਂ ਨੂੰ ਮਤਲਬ ਡਾਲਿਆ, ਹੈ ਨਾ। ਸੋ ਬਾਕੀ ਓਕੇ ਪਰਿਵਾਰ, ਫੇਸਬੁੱਕ family ਜੀ, ਮੈਂ ਦਿਲੋਂ ਤੁਹਾਡਾ ਸ਼ੁਕਰੀਆ ਤੇ ਧੰਨਵਾਦ ਕਰਦੀ ਹਾਂ, ਤੇ ਤੁਸੀਂ ਆਪਣਾ ਪਿਆਰ, ਆਪਣੀ ਸਪੋਰਟ ਮੋਨਿਕਾ ਦੇ ਚੈਨਲ ਨੂੰ ਦਿੰਦੇ ਰਹੋ। ਇਹ ਤੁਹਾਡਾ ਆਪਣਾ ਚੈਨਲ ਹੈ, ਤੇ ਜਿਹੜਾ ਕਿ ਅੱਜ ਜੋ ਵੀ ਹੈ ਸਿਰਫ ਉਹਦੇ ਵਿੱਚ ਤੁਹਾਡੀ ਹੀ ਸਪੋਰਟ ਹੈ, ਤੇ ਅੱਗੇ ਵੀ ਆਪਣਾ ਪਿਆਰ ਮੁਹੱਬਤ ਕਰਦੇ ਰਹੋ। So thank you so much, take care, bye bye ਜੀ।